ਬੜੀ ਫੇਮਸ ਗੱਲ ਹੈ ਕਿ Canada ਦਾ Prime Minister ਛੁੱਟੀਆਂ ਤੇ ਜਾ ਰਿਹਾ ਸੀ ਕਲੋਨਾ ਦੇ ਨੇੜੇ ਬ੍ਰਿਟਿਸ਼ ਕੋਲੰਬੀਆ 'ਚ। ਪਿੱਛੋਂ ਪੁਲਿਸ ਵਾਲਾ ਆਇਆ, ਉਹਨੇ ਲਾਈਟਾਂ ਦਿੱਤੀਆਂ। ਪੁਲਿਸ ਉੱਥੇ ਪਿੱਛੋਂ ਲਾਈਟਾਂ ਦੇ ਦਿੰਦੀ ਹੈ, ਮਤਲਬ ਸਾਈਡ ਤੇ ਲਾ ਲਓ। ਸਾਈਡ ਤੇ ਲਾ ਲਿਆ ਨੂੰ ਕਹਿੰਦੇ ਨੇ ਪੁੱਲ ਕਰ ਲਿਆ। ਪੁੱਲ ਕਰ ਲਈ ਪ੍ਰਧਾਨ ਮੰਤਰੀ ਦੀ ਗੱਡੀ। ਪਤਾ ਨਹੀਂ ਸੀਗਾ ਪੁਲਿਸ ਵਾਲੇ ਨੂੰ ਕੌਣ ਹੈ ਉਹ ਚ। ਆਇਆ ਗੱਡੀ ਦੇ ਕੋਲੇ, ਕਹਿੰਦਾ, "You are over speed, can I have your licence, please?" ਪ੍ਰਧਾਨ ਮੰਤਰੀ ਨੇ ਲਾਇਸੈਂਸ ਦਿੱਤਾ, ਕਹਿੰਦਾ, "ਦੇਖ, ਲਾਇਸੈਂਸ ਤੇ ਨਾਮ ਪੜ੍ਹ, ਮੈਂ ਕੌਣ ਆ, ਮੈਂ Prime Minister ਹਾਂ।" ਉਹ ਕਹਿੰਦਾ, "ਜੀ, ਕਿਆ ਬਾਤ ਹੈ।" $100 ਦਾ ਚਲਾਨ ਕੱਟ ਕੇ ਕਹਿੰਦਾ, "ਜੀ, ਤੁਹਾਡੇ ਸਾਹਮਣੇ ਡਿਊਟੀ ਕਰਕੇ ਬਹੁਤ ਵਧੀਆ ਲੱਗਿਆ, ਦੇਸ਼ ਨੂੰ ਤੁਹਾਡੀ ਹਜੇ ਲੋੜ ਹੈ, ਓਵਰ ਸਪੀਡ ਨਾ ਚਲਾਇਆ ਕਰੋ ਤੇ ਇੱਥੇ ਆਟੋਗ੍ਰਾਫ ਦੇ ਦਿਓ ਇੱਕ ਕਾਗਜ਼ ਤੇ।" ਨਾਲੇ ਆਟੋਗ੍ਰਾਫ ਲੈ ਲਏ, ਨਾਲੇ ਚਲਾਨ ਕੱਟਤਾ। ਆਹ ਉਹਨਾਂ ਦਾ ਰੂਲ ਹੈ ਜੀ। ਇੱਕ ਆਪਣਾ ਹੀ ਬੰਦਾ Punjabi ਸਰੀ ਦੇ ਵਿੱਚ ਜਾ ਰਿਹਾ ਸੀ ਤਾਂ ਰੈੱਡ ਲਾਈਟ 'ਚ, ਲਾਲ ਬੱਤੀ 'ਚੋਂ ਲੰਘ ਗਿਆ। ਅੱਗੇ ਪੁਲਿਸ ਵਾਲੇ ਨੇ ਰੋਕ ਲਿਆ। ਪੁਲਿਸ ਵਾਲਾ ਜਿਹੜਾ ਗੋਰਾ ਪੁਲਿਸ ਵਾਲਾ ਸੀ, ਉਹ ਉਹਦਾ ਗੁਆਂਢੀ ਸੀ ਘਰ ਦਾ। ਬੱਚੇ ਆਪਸ 'ਚ ਇਕੱਠੇ ਖੇਡਦੇ ਸੀ, ਆਪਸ 'ਚ ਜਿਵੇਂ ਆਪਣੀ ਗੁਆਂਢੀਆਂ ਨਾਲ ਹੁੰਦੀ ਹੈ, ਭਾਈਚਾਰਕ ਸਾਂਝ ਸੀ। ਤਾਂ ਉਹਨੇ ਰੋਕ ਲਿਆ। ਉਹ ਕਹਿੰਦਾ, "Mister Singh, red light jump ਕੀਤੀ ਹੈ।" ਉਹ ਆਪਣੇ ਵਾਲਾ ਜਿਹੜਾ ਆਪਣੇ ਕਲਚਰ 'ਚ, ਆਪਣੇ ਖੂਨ 'ਚ ਨਹੀਂ ਆਇਆ ਹੋਇਆ ਜਮਾਂਦਰੂ ਤਰਲੇ ਵੀ ਛੱਡ ਯਾਰ, ਰਹਿਣ ਦੇ, ਫਿਰ ਕੀ ਹੁੰਦਾ। ਉਹ ਕਹਿੰਦਾ, "ਛੱਡ, ਰਹਿਣ ਦੇ ਯਾਰ, ਆਪਾਂ ਗੁਆਂਢੀ ਆਂ, ਮੈਂ ਤੇਰੇ ਬੱਚਿਆਂ ਨੂੰ ਜਾਣਦਾ, ਤੇਰੇ ਬੱਚੇ ਮੈਨੂੰ, ਮੇਰੇ ਬੱਚਿਆਂ ਨੂੰ ਜਾਣਦੇ ਨੇ, ਰਹਿਣ ਦੇ।" ਉਹ ਗੋਰਾ ਪਤਾ ਕੀ ਕਹਿੰਦਾ? ਕਹਿੰਦਾ, "ਮਿਸਟਰ ਸਿੰਘ, ਜੇ ਕੋਈ ਹੋਰ ਹੁੰਦਾ ਤੇਰੀ ਥਾਂ ਤੇ ਤਾਂ ਮੈਂ $100 ਦਾ ਚਲਾਨ ਕਰਨਾ ਸੀ, ਪਰ ਕਿਉਂਕਿ ਮੈਂ ਤੇਰੇ ਬੱਚਿਆਂ ਨੂੰ ਜਾਣਦਾ, ਤੇਰੇ ਪਰਿਵਾਰ ਨੂੰ ਜਾਣਦਾ, $200 ਦਾ ਕਰੂੰਗਾ, ਕਿਉਂਕਿ ਤੇਰੇ ਬੱਚੇ ਛੋਟੇ ਨੇ। ਜੇ ਅੱਜ ਮੈਂ ਤੈਨੂੰ ਛੱਡਤਾ, ਕੱਲ੍ਹ ਨੂੰ ਤੂੰ ਇਸੇ ਆਦਤ ਅਨੁਸਾਰ ਕਿਸੇ ਹੋਰ ਰੈੱਡ ਲਾਈਟ ਨੂੰ ਜੰਪ ਕਰ ਗਿਆ ਤੇ ਉਧਰੋਂ ਕੋਈ ਨਾ ਕੋਈ ਹਾਦਸਾ ਹੋ ਗਿਆ, ਫਿਰ ਤੇਰੀ ਮੌਤ ਹੋ ਗਈ ਤਾਂ ਤੇਰੀ ਮੌਤ ਦਾ ਜ਼ਿੰਮੇਵਾਰ ਮੈਂ ਹੋਊਂਗਾ ਕਿ ਮੈਂ ਉਹਦੇ ਚਲਾਨ ਕਿਉਂ ਨਹੀਂ ਕੱਟਿਆ। ਮੈਂ ਤੇਰੇ ਬੱਚਿਆਂ ਨੂੰ ਪਿਆਰ ਕਰਦਾ, ਇਸ ਕਰਕੇ ਅੱਜ $200 ਦਾ ਚਲਾਨ ਹੋਊਗਾ।